ਕੋਈ ਜਾਂ ਕੀ ਕਰ ਰਹੇ ਸੀ ਉਹ, ਤੁਹਾਨੂੰ ਉਹਦੇ ਬਾਰੇ ਜਾਣਕਾਰੀ ਹੈਗੀ ਇਸ ਬਾਰੇ?
ਇਹ ਚਰਨਜੀਤ ਸਿੰਘ ਜੀ ਮਿਸਤਰੀ ਪਰਿਵਾਰ ਨਾਲ ਸੰਬੰਧਿਤ ਹੈਗਾ, ਜੋ ਆਪਣੇ ਲੱਕੜ ਜੋੜੀਆਂ ਦਾ ਕੰਮ ਕਰਦਾ ਹੈ। ਇੱਕ ਗਰੀਬ ਪਰਿਵਾਰ ਹੈ ਤੇ ਸੇਵਾ ਕਰਨ ਵਾਲਾ ਪਰਿਵਾਰ ਹੈ। ਇਹ ਹੁਣ ਤੱਕ ਘੱਟੋ ਘੱਟ ਚਰਨਜੀਤ ਬਹੁਤ ਮਰੀਜ਼ਾਂ ਨੂੰ ਆਪਣੇ ਜਿਹੜੇ ਹੋਏ ਨੇ ਗਰੀਬ, ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਦਾ ਹੈ, ਹਰੇਕ ਨੂੰ ਦਵਾਈ ਦਵਾਉਣੀ, ਕੈਂਪ ਲਵਾਉਣੇ, ਇੱਕ ਸਮਾਜ ਸੇਵੀ ਇਨਸਾਨ ਹੈ ਤੇ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ। ਰਾਤ ਇਹਨਾਂ ਦੀ ਬੱਚੀ ਕੋਈ ਮੈਡੀਕਲ ਦੀ ਦਵਾਈ ਤੀ ਮਿਕਸੀ ਵਿੱਚ ਰਗੜ ਰਹੀ ਸੀ ਤੇ ਉਹ ਕੁਦਰਤੀ ਅਚਾਨਕ ਮਿਕਸੀ ਦੇ ਬਲਾਸਟ ਹੋਣ ਕਾਰਨ ਲਵੇ ਤੇਲ ਜਾਂ ਕੈਮੀਕਲ ਦੀਆਂ ਇੱਕ ਦੋ ਬੋਤਲਾਂ ਪਈਆਂ ਤੀਆਂ, ਉਹਨਾਂ ਦੇ ਡੁੱਲਣ ਕਾਰਨ ਭਿਆਨਕ ਅੱਗ ਲੱਗ ਗਈ ਘਰ ਵਿੱਚ। ਤੇ ਫਿਰ ਲੜਕੀ ਹੈ ਜਿਹੜੀ ਉਹ 70% ਜਲ ਚੁੱਕੀ ਹੈ, ਉਹਦੀਆਂ ਬਾਹਾਂ ਤੇ ਲੱਤਾਂ ਤੇ ਚਿਹਰਾ ਕਾਫੀ ਗੰਭੀਰ ਰੂਪ ਨਾਲ ਜਲਿਆ ਹੋਇਆ ਹੈ, ਜੋ ਕਿ ਜੇਰੇ ਇਲਾਜ ਪੀਜੀਆਈ ਦੇ ਵਿੱਚ ਦਾਖਲ ਹੈ। ਤੇ ਉਹਦੇ ਫਾਦਰ ਸਾਹਿਬ ਚਰਨਜੀਤ ਜਦੋਂ ਅੱਗ ਬੁਝਾਉਣ ਲੱਗੇ, ਉਹਨਾਂ ਦੇ ਵੀ ਬੱਚੀ ਤੋਂ ਉਹਨਾਂ ਦੀਆਂ ਵੀ ਬਾਹਾਂ ਹੱਥ ਉਹ ਵੀ ਜਲ ਗਏ। ਅਸੀਂ ਪੰਜਾਬ ਸਰਕਾਰ ਤੋਂ ਤੇ ਸਮਾਜ ਸੇਵੀਆਂ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਗਰੀਬ ਪਰਿਵਾਰ ਦੀ ਸਹਾਇਤਾ ਕਰੀ ਜਾਵੇ, ਹੱਥ ਫੜਿਆ ਜਾਵੇ। ਜੇ ਪੀਜੀਆਈ 'ਚ ਵੀ ਉਹਨਾਂ ਨੂੰ ਕੋਈ ਲੋੜ ਹੈ, ਬਾਕੀ ਅਸੀਂ ਪੰਚਾਇਤ ਵੱਲੋਂ ਵੀ ਜਿੰਨੀ ਵੀ ਮਦਦ ਹੋ ਸਕੀ ਉਹ ਵੀ ਕਰਾਂਗੇ। ਬਾਕੀ ਅਸੀਂ ਪੰਜਾਬ ਸਰਕਾਰ ਨੂੰ, ਸਾਡੇ ਵਿੱਤ ਮੰਤਰੀ ਜੀ ਹਰਪਾਲ ਚੀਮਾ ਜੀ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਪਰਿਵਾਰ ਦੀ ਜਿੰਨੀ ਵੀ ਹੋ ਸਕੇ ਉਨੀ ਮਦਦ ਕਰੀ ਜਾਵੇ।
ਮੈਂਬਰ ਸਾਹਿਬ, ਰਾਤ ਦੀ ਜਿਹੜੀ ਘਟਨਾ ਸੀ ਅਜੇ ਕਿਸ ਤਰ੍ਹਾਂ ਦਾ ਕੀ ਗੱਲਬਾਤ ਸੀਗੀ, ਇਹ ਮਾੜੀ ਸਾਂਝੀ ਕਰੋ।
ਇਹ ਵੀਰੇ ਮਿਕਸੀ ਦੇ ਗੁੜੀਆ ਮੈਡੀਕਲ ਦਾ ਕੋਈ ਵੀ ਸਮਾਨ ਪੀ ਰਹੀ ਸੀਗੀ, ਉਹਦੇ ਕੋਲ ਕੈਮੀਕਲ ਦੀਆਂ ਬੋਤਲਾਂ ਪਈਆਂ ਸੀਗੀਆਂ। ਉਹ ਮਿਕਸੀ ਦੇ ਸ਼ਾਰਟ ਸਰਕਟ ਹੋਣ ਦੇ ਕਾਰਨ ਉਹਨਾਂ ਨੂੰ ਬੋਤਲਾਂ ਨੂੰ ਅੱਗ ਲੱਗ ਗਈ ਤੇ ਕਾਫੀ ਜ਼ਿਆਦਾ ਲਾ ਲਓ ਵੀ ਇੱਕੋ ਦਮ ਅੱਗ, ਕੋਈ ਕੈਮੀਕਲ ਡੁੱਲਣ ਕਰਕੇ ਜਿੱਥੇ ਜਿੱਥੇ ਕੈਮੀਕਲ ਦੇ ਛਿੱਟੇ ਪਏ ਨੇ ਉਹ ਸਾਰੇ ਕਿਤੇ ਅੱਗ ਬਹੁਤ ਜਿਵੇਂ ਆਪਾਂ ਪੈਟਰੋਲ ਨਾਲ ਫੜਦੀ ਹੁੰਦੀ ਐ, ਐਵੇਂ ਅੱਗ ਫੜ ਗਈ ਸੀ ਉਹ।
ਠੀਕ ਹੈ।
ਹਾਂਜੀ।
ਤੇ ਕੀ ਕਹੋਗੇ, ਮਤਲਬ ਪੰਜਾਬ ਸਰਕਾਰ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਮਤਲਬ?
ਬਸ ਇਹੀ ਕਹਿੰਦੇ ਵੀਰੇ ਵੀ ਗਰੀਬ ਪਰਿਵਾਰ ਹੈ ਹਨਾ, ਤੇ ਕੋਈ ਸਹਾਇਤਾ ਇਹਨਾਂ ਨੂੰ ਜੋ ਵੀ ਹੋ ਸਕਦੀ ਹੈ ਮਿਲੇ ਇਹਨਾਂ ਨੂੰ।
ਕੀ ਲੱਗਦਾ ਪਿੰਡ ਪੱਧਰ ਤੇ ਕੋਈ ਸਹਾਇਤਾ ਹੋ ਸਕਦੀ ਹੈ?
ਜ਼ਰੂਰ ਕਰਾਂਗੇ ਵੀਰੇ, ਅਸੀਂ ਵੀ ਕਰਾਂਗੇ। ਬਾਕੀ ਜਿਹੜੇ ਆਪਣੇ ਯਾਰ ਦੋਸਤ ਨੇ, ਆਪਾਂ ਰਾਤ ਵੀ ਗਿਆ ਸੀ, ਉਹਨਾਂ ਨੂੰ ਵੀ ਆਪਾਂ ਨੇ ਕਾਲ ਕੀਤੀ ਹੈ, ਜਿੰਨਾ ਹੋ ਸਕੇ ਆਪਾਂ ਜ਼ਰੂਰ ਮਦਦ ਕਰਾਂਗੇ ਇਹਨਾਂ ਦੀ।
ਠੀਕ ਹੈ ਜੀ, ਧੰਨਵਾਦ। ਅੱਛਾ, ਜਿਹੜਾ ਨੁਕਸਾਨ ਹੋਇਆ ਜੀ ਆਪਣਾ, ਇਹ ਆਪਣਾ ਘਰ ਸੀਗਾ ਇਹ?
ਹਾਂ, ਇਹ ਮੇਰੇ ਮੁੰਡੇ ਦਾ ਜੀ।
ਤੁਹਾਡੇ ਮੁੰਡੇ ਦਾ ਘਰ ਹੈ?
ਹਾਂ, ਮੇਰੇ ਮੁੰਡੇ ਦਾ ਜੀ।
ਤੇ ਮਾਤਾ ਜੀ, ਕੀ ਹੋਈ ਗੱਲ, ਕੱਲ੍ਹ ਘਟਨਾ ਕੀ ਹੋਈ ਸਾਰੀ ਜੀ?
ਘਟਨਾ ਜੀ, ਉਹ ਕੁੜੀ ਮਿਕਸੀ ਤੇ ਕੋਈ ਚੀਜ਼ ਰਗੜਦੀ ਸੀ।
ਮਿਕਸੀ 'ਚ?
ਮਿਕਸੀ 'ਚ।
ਠੀਕ ਹੈ ਜੀ।
ਉਹਨੇ ਬਸ ਕਰੰਟ ਕੱਢੇ, ਕੋਈ ਅੱਗ ਕੱਢੀ।
ਅੱਛਾ।
ਇੰਨੇ ਅੱਗ ਭੜਕ ਗਈ।
ਅੱਗ ਭੜਕ ਗਈ।
ਹਾਂ।
ਇਹੋ ਜਿਹਾ ਕੀ, ਮਤਲਬ ਕੀ ਹੋਇਆ, ਮਤਲਬ ਸ਼ਾਰਟ ਸਰਕਟ ਹੋਇਆ ਜਾਂ ਕੋਈ ਹੋਰ ਗੱਲਬਾਤ?
ਕਹਿੰਦੇ ਚੰਗਿਆੜੇ ਜਿਹੇ ਨਿਕਲੇ ਮਿਕਸੀ 'ਚੋਂ, ਇੰਨੇ ਕੁੜੀ ਨੂੰ ਹੀ ਲੱਗ ਗਈ ਫਿਰ ਤਾਂ।
ਅੱਛਾ, ਕੁੜੀ ਨੂੰ ਅੱਗ ਲੱਗ ਗਈ।
ਹਾਂ।
ਠੀਕ ਹੈ।
ਕੁੜੀ ਨੂੰ ਅੱਗ ਲੱਗੀ, ਕੁੜੀ ਬਹੁਤ ਜ਼ਿਆਦਾ ਮੱਚੀ ਹੋਈ ਹੈ।
ਅੱਛਾ, ਹੁਣ ਕਿੱਥੇ ਨੇ?
ਹੁਣ ਜੀ ਚੰਡੀਗੜ੍ਹ ਦਾਖਲ ਹੈ ਕੁੜੀ।
ਕੁੜੀ ਚੰਡੀਗੜ੍ਹ ਦਾਖਲ ਹੈ।
ਹਾਂਜੀ, ਉਹਦੇ ਪਾਪੇ ਦੇ ਵੀ, ਕੁੜੀ ਦੇ ਹੈਗੀਆਂ ਨੇ ਮੇਰੇ ਮੁੰਡੇ ਦੇ।
ਅੱਛਾ, ਉਹ ਵੀ?
ਉਹਦੇ ਵੀ ਹੱਥ ਉੱਤੇ ਮੱਚੇ ਹੋਏ ਨੇ ਬਹੁਤ ਜ਼ਿਆਦਾ।
ਅੱਛਾ, ਉਹ ਕਿਵੇਂ ਦੋਨੇ ਉਹ ਠੀਕ ਨੇ ਵੈਸੇ?
ਹਾਂ, ਉਹ ਦੋਨੇ ਮਾਂ ਪੁੱਤ ਠੀਕ ਨੇ ਜੀ, ਮੇਰੀ ਨੂੰਹ ਵੀ ਠੀਕ ਹੈ, ਮੇਰਾ ਪੋਤਾ ਵੀ ਠੀਕ ਹੈ।
ਠੀਕ ਹੈ, ਜਿਹੜਾ ਤੁਹਾਡਾ ਮੁੰਡਾ ਕੰਮ ਉਹਦੇ ਉਹ ਮਤਲਬ ਨੁਕਸਾਨ ਕਿੰਨਾ ਹੈ?
ਉਹਦੇ ਹੈਗੇ ਨੇ ਜੀ।
ਉਹਦੇ ਹੱਥ ਤੋਂ?
ਹਾਂ, ਉਹਦੇ ਬਹੁਤ ਗੋਡੇ ਗੂਡੇ ਹੱਥ ਮੱਚੇ ਹੋਏ ਨੇ ਜੀ।
ਠੀਕ ਹੈ।
ਹਾਂਜੀ, ਗੁੜੀਆ ਤਾਂ ਬਹੁਤ ਜ਼ਿਆਦਾ ਹੈ ਜੀ ਬਸ।
ਠੀਕ ਹੈ, ਤੇ ਮੌਕੇ ਤੇ ਮਾਤਾ ਕੋਈ ਆਪਣਾ ਐਂਬੂਲੈਂਸ ਜਾਂ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਸੀ?
ਮੌਕੇ ਤੇ ਉਹਨੇ ਜਿਹੜੀ ਬੱਚਿਆਂ ਨੇ ਅੱਗ ਬੁਝਾਈ ਪਹਿਲਾਂ।
ਹਾਂਜੀ।
ਆਪਣੇ ਭਾਈ ਇਕੱਠੇ ਹੋ ਗਏ ਲੋਕ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਫਿਰ ਆ ਗਈ ਸੀ ਗੱਡੀ।
ਅੱਛਾ, ਐਂਬੂਲੈਂਸ ਵੀ ਆ ਗਈ ਸੀ ਤੇ?
ਐਂਬੂਲੈਂਸ ਵੀ ਆ ਗਈ ਸੀ, ਪੁਲਿਸ ਵਾਲੇ ਵੀ ਆ ਗਏ।
20 ਮਿੰਟਾਂ ਬਾਅਦ ਹੀ ਆ ਗਏ।
ਠੀਕ ਠੀਕ।
20 ਮਿੰਟਾਂ ਬਾਅਦ ਪੁਲਿਸ ਵਾਲੇ ਆ ਗਏ ਜੀ।
ਠੀਕ ਹੈ ਮਾਤਾ।
ਹਾਂ।
ਕਿਵੇਂ ਮਾਤਾ, ਵੈਸੇ ਊਂ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ ਕਿ ਨੁਕਸਾਨ ਕਾਫੀ ਹੈ?
ਨਾ, ਨੁਕਸਾਨ ਤਾਂ ਜੀ ਸਾਰਾ ਹੀ ਹੈ।
ਸਾਰਾ ਹੀ ਨੁਕਸਾਨ ਹੈ?
ਸਾਰਾ ਹੀ ਨੁਕਸਾਨ ਹੈ, ਕੁਛ ਨਹੀਂ ਬਚਿਆ।
ਅੱਛਾ, ਕੁਝ ਵੀ ਨਹੀਂ ਬਚਿਆ।
ਹਾਂ ਨਾ, ਸਾਰਾ ਘਰ ਮੱਚਿਆ ਪਿਆ।
ਠੀਕ ਹੈ, ਕੀ ਸਰਕਾਰ ਨੂੰ ਕੀ ਬੇਨਤੀ ਕਰਦੇ ਹੋ?
ਸਰਕਾਰ ਨੂੰ ਕਹਿੰਦੇ ਦੇਖੋ ਜੀ, ਗਰੀਬ ਹੈ ਵਿਚਾਰਾ। ਕੁੜੀ ਬੰਨੀ ਵੀ ਦੇਖੋ। ਜੇ ਕੋਈ ਰੋਟੀ ਪੱਕਦੀ ਰਹਿ ਜੇ। ਹਾਂਜੀ।
ਠੀਕ ਹੈ ਮਾਤਾ। ਸਮਾਨ ਮਾਤਾ ਕਿਵੇਂ, ਮਤਲਬ ਕਿੰਨਾ ਕੁ ਮੱਚ ਗਿਆ ਜੀ?
ਸਮਾਨ ਤਾਂ ਜੀ ਦੇਖ ਮੱਚ ਗਿਆ, ਕੂਲਰ, ਫਰਿੱਜਾਂ ਸਭ ਕੁਝ ਮੱਚ ਗਿਆ।
ਸਭ ਕੁਝ ਮੱਚ ਗਿਆ।
ਹਾਂ, ਕੋਈ ਚੀਜ਼ ਰਹੀ ਹੈ ਨਹੀਂ, ਚਾਰ ਕੁ ਕੱਪੜੇ ਪਏ ਨੇ, ਇੱਕ ਬੈੱਡ ਪਏ ਨੇ ਬਸ ਇਕੱਲਾ।
ਠੀਕ ਠੀਕ ਠੀਕ।
ਹਾਂ, ਮੰਜੇ ਮੁੰਜੇ ਸਭ ਮੱਚ ਗਏ ਜੀ। ਕੋਈ ਚੀਜ਼ ਬਚ ਗਈ ਨਹੀਂ।
ਠੀਕ ਹੈ ਮਾਤਾ ਜੀ।
ਹਾਂਜੀ।
ਪਿੰਡ ਛਾਜਲੀ ਤੋਂ ਤਸਵੀਰਾਂ ਦਿਖਾ ਰਹੇ ਹਾਂ ਜੀ, ਜੋ ਕਿ ਉਰੇ ਭਿਆਨਕ ਅੱਗ ਲੱਗੀ ਸੀ ਰਾਤੀ ਤੇ ਹੁਣ ਦਿਨ ਵੇਲੇ ਦੀਆਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਤੇ ਵੱਡਾ ਨੁਕਸਾਨ ਹੋਇਆ ਤੇ ਸਾਹਮਣੇ ਪੰਚਾਇਤ ਵੀ ਪੁੱਜੀ ਹੋਈ ਆ। ਤਸਵੀਰਾਂ ਦੇਖ ਲਓ ਤੁਸੀਂ ਛਾਜਲੀ ਤੋਂ।
ਤੇ ਲੱਗੀ ਇਹਦੀ ਜੱਜ ਮਦਦ ਕਰਨੀ ਆਪਣਾ ਭਾਈ ਹੈ, ਗਰੀਬ ਬੰਦਾ ਹੈ।